ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਬ੍ਰਹਮ ਗਿਆਨੀ ਭਾਈ ਮੰਝ ਸਾਹਿਬ ਜੀ ਦੇ ਅਸਥਾਨ ਦੇ। ਇਹ ਉਹ ਸਥਾਨ ਹੈ ਜਿੱਥੇ ਭਾਈ ਮੰਝ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਲੰਗਰਾਂ ਲਈ ਸੁੱਕੀਆਂ ਲੱਕੜਾਂ ਇਕੱਠੀਆਂ ਕਰਨ ਦੀ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਭਾਈ ਮੰਝ ਸਾਹਿਬ ਜੀ ਲੱਕੜਾਂ ਲਿਆ ਰਹੇ ਸਨ। ਉਸ ਦਿਨ ਬਹੁਤ ਹਨੇਰੀ ਝੱਖੜ ਆਇਆ। ਭਾਈ ਮੰਝ ਸਾਹਿਬ ਦਾ ਪੈਰ ਦਾ ਠੇਡਾ ਲੱਗ ਕੇ ਭਾਈ ਮੰਝ ਸਾਹਿਬ ਇੱਕ ਖੂਹ ਦੇ ਵਿੱਚ ਡਿੱਗ ਪਏ। ਭਾਈ ਮੰਝ ਸਾਹਿਬ ਨੇ ਲੱਕੜਾਂ ਨਹੀਂ ਗਿੱਲੀਆਂ ਹੋਣ ਦਿੱਤੀਆਂ, ਲੱਕੜਾਂ ਉਹਨਾਂ ਦੇ ਸਿਰ 'ਤੇ ਰਹੀਆਂ। ਜਦੋਂ ਇਹ ਖਬਰ ਗੁਰੂ ਅਰਜਨ ਦੇਵ ਸਾਹਿਬ ਨੂੰ ਮਿਲੀ ਤਾਂ ਗੁਰੂ ਅਰਜਨ ਦੇਵ ਮਹਾਰਾਜ ਉਸ ਖੂਹ ਦੇ ਕੋਲ ਆਏ ਤੇ ਭਾਈ ਮੰਝ ਸਾਹਿਬ ਜੀ ਨੂੰ ਕਿਹਾ, ਆਪ ਜੀ ਉੱਪਰ ਆ ਜਾਓ। ਭਾਈ ਮੰਝ ਸਾਹਿਬ ਨੇ ਬੇਨਤੀ ਕੀਤੀ ਗੁਰੂ ਅਰਜਨ ਦੇਵ ਮਹਾਰਾਜ ਨੂੰ, ਹੇ ਸੱਚੇ ਪਾਤਸ਼ਾਹ, ਆਪ ਜੀ ਪਹਿਲਾਂ ਲੱਕੜਾਂ ਚੁੱਕੋ, ਕਿਉਂਕਿ ਇਹ ਸੁੱਕੀਆਂ ਲੱਕੜਾਂ ਗੁਰੂ ਰਾਮਦਾਸ ਦੇ ਲੰਗਰ ਵਾਸਤੇ ਹਨ ਤੇ ਬਾਅਦ 'ਚੋਂ ਮੈਂ ਆਵਾਂਗਾ। ਇਹ ਗੱਲ ਸੁਣ ਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਅਰਜਨ ਦੇਵ ਮਹਾਰਾਜ ਨੇ ਪਹਿਲਾਂ ਲੱਕੜਾਂ ਬਾਹਰ ਕੱਢੀਆਂ, ਉਸ ਤੋਂ ਬਾਅਦ ਸਿੱਖਾਂ ਦੇ ਨਾਲ ਭਾਈ ਮੰਝ ਸਾਹਿਬ ਨੂੰ ਖੂਹ ਦੇ ਬਾਹਰ ਲਿਆਂਦਾ। ਭਾਈ ਮੰਝ ਸਾਹਿਬ ਦਾ ਇਹ ਬਚਨ ਸੁਣ ਕੇ ਕਿ ਪਹਿਲਾਂ ਆਪ ਜੀ ਲੱਕੜਾਂ ਕੱਢੋ ਤੇ ਬਾਅਦ 'ਚੋਂ ਮੈਂ ਆਵਾਂਗਾ, ਗੁਰੂ ਅਰਜਨ ਦੇਵ ਮਹਾਰਾਜ ਬਹੁਤ ਪ੍ਰਸੰਨ ਹੋਏ ਤੇ ਭਾਈ ਮੰਝ ਸਾਹਿਬ ਨੂੰ ਆਪਣੀ ਛਾਤੀ ਨਾਲ ਲਾਇਆ ਅਤੇ ਇਹ ਵਰ ਦਿੱਤਾ, ਮੰਝ ਪਿਆਰਾ ਗੁਰੂ ਕੋ, ਗੁਰੂ ਪਿਆਰਾ ਮੰਝ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣ ਹਾਰਾ। ਆਓ ਆਪਾਂ ਵੀ ਇਸ ਮਹਾਨ ਪਵਿੱਤਰ ਅਸਥਾਨ ਦੇ ਦਰਸ਼ਨ ਕਰੀਏ। ਇਹ ਅਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਤੇ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।